Hello guys, welcome to my new vlog. ਹੋਰ ਕਿਵੇਂ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 5:30। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ। ਦਿਨ ਹੈਗਾ ਅੱਜ ਸੋਮਵਾਰ, ਤਰੀਕ ਹੈਗੀ ਆ ਅੱਜ 30। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਹੋਲਸੇਲ ਦਾ ਰੇਟ ਕੀ ਹੈ। ਚਲੋ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਆਪਾਂ ਵੀ ਅੱਜ ਦਾ ਕੀ ਭਾਅ ਰਿਹਾ ਸਬਜ਼ੀਆਂ ਤੇ ਫਲਾਂ ਦਾ ਰੇਟ ਤੇ ਪਿਆਜ਼ ਦਾ ਰੇਟ, ਆਲੂਆਂ ਦਾ ਰੇਟ ਤੇ ਫਲਾਂ ਦਾ ਰੇਟ। ਠੀਕ ਹੈ, ਚਲੋ ਆਪਾਂ ਕਰਦੇ ਹਾਂ ਗੱਲਬਾਤ। ਹਾਂਜੀ ਦੋਸਤੋ, ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਆਪਾਂ ਸਬਜ਼ੀਆਂ ਦਾ ਅੱਜ ਦਾ ਕੀ ਭਾਅ ਰਿਹਾ ਜੀ ਸਬਜ਼ੀ ਦਾ। ਠੀਕ ਹੈ ਜੀ, ਸਬਜ਼ੀ ਦੇ ਦੇਖਣ ਨੂੰ ਤਾਂ ਬਹੁਤ ਘੱਟ ਆ ਰਹੀ ਹੈ ਸਬਜ਼ੀ। ਚਲੋ ਆਪਾਂ ਰੇਟ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਰਹਿੰਦਾ ਸਬਜ਼ੀ ਦਾ ਜੀ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਭਿੰਡੀ ਦਾ ਜੀ ਅੱਜ ਦਾ। ਠੀਕ ਹੈ ਜੀ, ਇਹ ਪੰਸੇਰੀ ਦਾ ਭਾਅ ਜੀ ਇਹ, ਠੀਕ ਹੈ ਜੀ, ਖੁੱਲੀ ਦਾ। ਹਾਂਜੀ ਦੋਸਤੋ, ਵੱਡੇ ਗਵਾਰੇ ਦਾ ਭਾਅ ਹੈਗਾ ਜੀ ਅੱਜ ਦਾ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਇਹ। ਹਾਂਜੀ ਦੋਸਤੋ, ਆਪਾਂ ਬਾਈ ਹੈਰੀ ਨਾਲ ਵੀ ਕਰਦੇ ਹਾਂ ਗੱਲਬਾਤ ਵੀ ਸਬਜ਼ੀਆਂ ਦੇ ਕੀ ਭਾਅ ਜੀ ਅੱਜ ਦਾ ਸਬਜ਼ੀ ਦਾ। ਚਲੋ ਆਪਾਂ ਕਰਦੇ ਹਾਂ ਗੱਲਬਾਤ ਬਾਈ ਹੈਰੀ ਨਾਲ। ਹਾਂਜੀ ਦੋਸਤੋ, ਤੋਰੀ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਤੋਰੀ ਦਾ ਜੀ ਅੱਜ ਦਾ। ਇਹ ਬੰਦ ਗ੍ਰੇਡ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕਰੇਲੇ ਦਾ ਭਾਅ ਹੈਗਾ ਜੀ ਅੱਜ ਦਾ 25 ਤੋਂ ਲੈ ਕੇ 28 ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ, ਪੂਰੇ ਵਧੀਆ ਦਾ ਜੀ ਅੱਜ ਦਾ ਇਹ। ਇਹ ਬੰਦ ਲਫਾਫੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਕੱਦੂ ਦਾ ਭਾਅ ਹੈਗਾ ਜੀ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਅੱਜ ਦਾ। ਇਹ ਕੱਦੂ ਦਾ ਭਾਅ ਜੀ ਵਧੀਆ ਦੇ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਫੁੱਟਾਂ ਦਾ ਭਾਅ ਹੈਗਾ ਜੀ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਫੁੱਟਾਂ ਦਾ ਜੀ ਇਹ। ਇਹ ਬੰਦ ਗ੍ਰੇਟਾਂ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਦੇਸੀ ਗੁਆਰੇ ਦਾ ਭਾਅ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਬੰਸੀ ਕਿਲੋ ਦਾ ਜੀ ਇਹ। ਠੀਕ ਹੈ ਜੀ, ਇਹ ਦੇਸੀ ਗੁਆਰੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਸੈਚਰੀ ਦਾ ਭਾਅ ਹੈਗਾ ਜੀ ਅੱਜ ਦਾ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਸੈਚਰੀ ਦਾ ਜੀ ਇਹ। ਇਹ ਜੀ ਕੁਇੰਟਲਾਂ ਦਾ ਭਾਅ ਜੀ ਇਹਦਾ। ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਕਿਲੋ ਦਾ ਭਾਅ, ਇਹ ਕੁਇੰਟਲਾਂ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ 15 ਤੋਂ ਲੈ ਕੇ 17 ਰੁਪਏ ਤੱਕ ਦਾ ਭਾਅ ਜੀ ਇਹ ਕੁਇੰਟਲ ਦਾ ਜੀ। ਠੀਕ ਹੈ ਜੀ, ਇਹ ਅੱਜ ਦਾ ਭਾਅ ਬੈਂਗਣੀ ਦਾ ਜੀ ਇਹ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ 250 ਤੋਂ ਲੈ ਕੇ 300 ਰੁਪਏ ਤੱਕ ਦਾ ਭਾਅ ਜੀ ਪੰਸੀਰੀ ਦਾ ਜੀ, ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ।
300 ਹੈ।
ਹਾਂਜੀ ਦੋਸਤੋ, ਸਬਜ਼ੀ ਦੀ ਬਹੁਤ ਘੱਟ ਆਉਣ ਲੱਗੀ ਸਬਜ਼ੀ ਮੰਡੀ ਦੇ ਵਿੱਚ, ਇਸ ਕਰਕੇ ਬਹੁਤ ਸਬਜ਼ੀ ਮਹਿੰਗੀ ਹੋਈ ਪਈ ਹੈ ਜੀ ਅੱਜ। ਆ ਤੁਸੀਂ ਦੇਖ ਹੀ ਸਕਦੇ ਹੋ ਜੀ, ਟਾਵਾਂ ਟਾਵੀਂ ਸਬਜ਼ੀ ਆ ਮੰਡੀ ਦੇ ਵਿੱਚ। ਠੀਕ ਹੈ ਜੀ।
ਹਾਂਜੀ ਦੋਸਤੋ, ਚੌਲੇ ਦਾ ਹੀ ਨਹੀਂ ਦੇਖਣ ਨੂੰ ਕਿਤੇ ਵੀ। ਇਹ ਮੋਟੀ ਮੋਟੀ ਚੌਲੇ ਮਿਲੀ ਹੈ ਜੀ। ਚੌਲੇ ਦਾ ਭਾਅ ਹੈਗਾ ਮੋਟੀ ਮੋਟੀ ਦਾ ਜੀ, ਕੱਚੀ ਦਾ ਹੋਵੇ ਤਾਂ 300 ਰੁਪਏ ਦਾ ਪਨਸੇਰੀ ਦਾ ਭਾਅ ਹੋਊਗਾ ਜੀ, ਤੇ ਜਿਹੜਾ ਪੱਕੀ ਹੈ ਜੀ ਇਹਦਾ 200 ਰੁਪਏ ਦਾ ਭਾਅ ਜੀ ਇਹਦਾ, ਠੀਕ ਹੈ ਜੀ, ਪਨਸੇਰੀ ਦਾ। ਹਾਂਜੀ ਦੋਸਤੋ, ਬੇੜ ਕਰੇਲਿਆਂ ਦਾ ਭਾਅ ਹੈਗਾ ਜੀ ਅੱਜ ਦਾ ਇਹ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ, ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ। ਹਾਂਜੀ ਦੋਸਤੋ, ਆ ਦੇਖ ਲਓ ਜੀ, ਸਬਜ਼ੀ ਜਮੀ ਨਹੀਂ ਹੈਗੀ। ਨਹੀਂ ਪਹਿਲਾਂ ਸਬਜ਼ੀ ਪੂਰੀ ਮੰਡੀ ਭਰੀ ਹੁੰਦੀ ਸੀ, ਸਬਜ਼ੀ ਸਾਰੀ ਖਾਲੀ ਹੋ ਗਈ ਮੰਡੀ ਦੇ ਵਿੱਚ, ਠੀਕ ਹੈ ਜੀ। ਸਬਜ਼ੀ ਆਉਣੀ ਬੰਦ ਹੋਈ ਪਈ ਆ, ਘਟ ਗਈਆਂ ਸਬਜ਼ੀਆਂ। ਦੋਸਤੋ, ਹਿਮਾਚਲ ਵਾਲੇ ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਜੀ, ਬੰਦ ਗ੍ਰੇਡ ਦਾ ਜੀ ਇਹ। ਇਹ ਟਮਾਟਰ ਦਾ ਅੱਜ ਦਾ ਭਾਅ ਜੀ ਇਹ। ਇਹ ਬੰਦ ਗ੍ਰੇਟਾਂ ਦਾ ਭਾਅ ਹੁੰਦਾ ਜੀ ਟਮਾਟਰ ਦਾ। ਪੂਰਾ ਵਧੀਆ ਕੁਆਲਿਟੀ ਹੁੰਦੀ ਹੈ ਜੀ ਸ਼ਿਮਲੇ ਵਾਲੇ ਟਮਾਟਰ ਦੀ, ਪੂਰਾ ਟਾਈਟ ਟਮਾਟਰ ਹੈ ਜੀ ਇਹ। ਠੀਕ ਹੈ ਜੀ, ਅੱਜ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਬੰਦ ਗੋਭੀ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ, 32 33 ਰੁਪਏ ਦਾ ਭਾਅ ਜੀ ਇਹ ਗੋਭੀ ਦਾ ਜੀ, ਠੀਕ ਹੈ ਜੀ। ਇਹ ਬੰਦ ਡੱਬੇ ਦਾ ਭਾਅ ਜੀ ਇਹ ਅੱਜ ਦਾ। ਇਹ ਫੁੱਲ ਗੋਭੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਫੁੱਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ 40 ਤੋਂ ਲੈ ਕੇ 45 ਰੁਪਏ ਤੱਕ ਦਾ ਭਾਅ ਜੀ ਫੁੱਲ ਗੋਭੀ ਦਾ। ਪੂਰੀ ਵਧੀਆ ਕੁਆਲਿਟੀ ਹੈ ਜੀ ਇਹ, ਇੱਕ ਨੰਬਰ ਗੋਭੀ ਹੈ ਜੀ ਇਹ, ਠੀਕ ਹੈ ਜੀ, ਸਾਫ਼ ਗੋਭੀ ਆ। ਠੀਕ ਹੈ, ਬੰਦ ਡੱਬੇ ਦਾ ਭਾਅ ਜੀ ਅੱਜ ਦਾ ਜੀ ਇਹ। ਆਪਾਂ ਹਰੇ ਮਟਰਾਂ ਬਾਰੇ ਵੀ ਤੁਹਾਨੂੰ ਦੱਸਦੇ ਆ ਵੀ ਹਰੇ ਮਟਰਾਂ ਦਾ, ਜਿਹੜੇ ਸੁੱਕੇ ਮਟਰ ਹੁੰਦੇ ਆ ਬੰਦ ਲਿਫਾਫੇ ਦੇ ਵਿੱਚ ਪੈਕ ਕੀਤੇ ਹੁੰਦੇ ਆ ਮਟਰ, ਆਪਾਂ ਉਹਨਾਂ ਬਾਰੇ ਵੀ ਤੁਹਾਨੂੰ ਰੇਟ ਚਾਨਣਾ ਕਰਾਉਣੇ ਆ ਵੀ ਕੀ ਭਾਅ ਚੱਲਦਾ ਜੀ ਉਹ, ਠੀਕ ਹੈ ਜੀ। ਇਹ ਹੈਗਾ ਬੰਦ ਦਾ ਲਿਫਾਫਾ, ਪੈਕਟ ਦਾ ਭਾਅ ਹੈਗਾ ਜੀ 450 ਰੁਪਏ ਦਾ ਭਾਅ ਜੀ ਪੈਕਟ ਦਾ, ਤੇ ਇਹਦੇ ਵਿੱਚ ਕਿਲੋ ਹੁੰਦਾ, 5 ਕਿਲੋ ਦਾ ਭਾਅ ਹੁੰਦਾ ਜੀ, ਕਿਲੋ 5 ਕੇਜੀ ਹੁੰਦਾ ਇਹਦੇ ਵਿੱਚ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ। ਤੋਂ ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਸ਼ਿਮਲਾ ਮਿਰਚ ਦਾ, ਬੰਦ ਗ੍ਰੇਡ ਦਾ ਭਾਅ ਜੀ ਸ਼ਿਮਲਾ ਮਿਰਚ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਚਾਈਨਾ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਚਾਈਨਾ ਖੀਰੇ ਦਾ ਜੀ ਅੱਜ ਦਾ। ਇਹ ਬੰਦ ਲਿਫਾਫੇ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਹਰੇ ਮਟਰਾਂ ਦਾ ਭਾਅ ਹੈਗਾ ਜੀ ਅੱਜ ਦਾ 65 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਹਰੇ ਮਟਰਾਂ ਦਾ। ਉਹ ਅਰਬੀ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਬੋਰੀ ਦਾ ਭਾਅ ਹੈਗਾ ਅੱਜ ਦਾ 30 ਤੋਂ ਲੈ ਕੇ 35 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ, ਠੀਕ ਹੈ ਜੀ। ਵਧੀਆ ਕੁਆਲਿਟੀ ਦਾ ਭਾਅ ਜੀ ਅੱਜ ਦਾ ਇਹ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦੇ ਵਿੱਚ ਹੁੰਦੇ ਆ ਜੀ ਇਹ, 4 ਕਿਲੋ ਹੁੰਦਾ ਲਿਫਾਫੇ ਦੇ ਵਿੱਚ, ਠੀਕ ਹੈ ਜੀ। ਚਿੱਬੜ ਦਾ ਭਾਅ ਹੈਗਾ 20 ਰੁਪਏ ਕਿਲੋ ਦਾ ਭਾਅ ਜੀ ਚਿੱਬੜ ਦਾ। ਜੇ ਕਿਸੇ ਨੇ ਲੈਣਾ ਤਾਂ 4 ਕਿਲੋ ਦੀ ਪੈਕਿੰਗ ਮਿਲ ਜੂ ਜੀ ਲਿਫਾਫੇ ਦੇ ਵਿੱਚ, ਠੀਕ ਹੈ ਜੀ। ਹਾਂਜੀ ਦੋਸਤੋ, ਲੋਕਲ ਖੀਰੇ ਦਾ ਭਾਅ ਹੈਗਾ ਜੀ 20 ਰੁਪਏ ਤੋਂ ਲੈ ਕੇ 22 ਰੁਪਏ ਤੱਕ ਦਾ ਭਾਅ ਖੀਰੇ ਦਾ ਜੀ, ਠੀਕ ਹੈ ਜੀ। ਇਹ ਵੀ ਬੰਦ ਲਿਫਾਫੇ ਦਾ ਭਾਅ ਜੀ ਲੋਕਲ ਖੀਰੇ ਦਾ।
ਹਾਂਜੀ ਦੋਸਤੋ, ਹਰੇ ਧਨੀਏ ਦਾ ਭਾਅ ਹੈਗਾ ਜੀ ਅੱਜ ਦਾ 90 ਤੋਂ ਲੈ ਕੇ 100 ਰੁਪਏ ਦਾ ਭਾਅ ਜੀ ਕਿਲੋ ਦਾ ਜੀ ਇਹ ਧਨੀਏ ਦਾ ਜੀ। ਪਾਲਕ ਦਾ ਭਾਅ ਹੈਗਾ ਜੀ ਦਰਜਨ ਦਾ 150 ਰੁਪਏ ਨੂੰ ਦਰਜਨ ਦਾ ਪਾਲਕ ਦਾ ਭਾਅ ਜੀ ਅੱਜ ਦਾ। ਤੇ ਪੁਦੀਨੇ ਦਾ ਭਾਅ ਹੈਗਾ 100 ਰੁਪਏ ਦਰਜਨ ਦਾ ਭਾਅ ਜੀ ਪੁਦੀਨੇ ਦਾ। ਚਲਾਈ ਵਾਲੇ ਸਾਗ ਦਾ ਭਾਅ ਹੈਗਾ ਜੀ 100 ਰੁਪਏ ਦਰਜਨ ਦਾ ਭਾਅ ਚਲਾਈ ਵਾਲੇ ਸਾਗ ਦਾ ਜੀ। ਮਿਰਚ ਦਾ ਭਾਅ ਹੈਗਾ ਜੀ ਅੱਜ ਦਾ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਲਾਲ ਮਿਰਚ ਦਾ, ਠੀਕ ਹੈ ਜੀ। ਇਹ ਵੀ ਇਕੱਠੇ ਦਾ ਭਾਅ ਜੀ ਅੱਜ ਦਾ। ਤੋ ਅਦਰਕ ਦਾ ਭਾਅ ਹੈਗਾ ਜੀ ਬੰਦ ਬੋਰੀ ਦਾ ਅੱਜ ਦਾ 55 ਤੋਂ ਲੈ ਕੇ 60 ਰੁਪਏ ਤੱਕ ਦਾ ਭਾਅ ਅਦਰਕ ਦਾ ਜੀ ਬੰਦ ਦਾ ਜੀ, ਠੀਕ ਹੈ ਜੀ। ਤੇ ਲਸਣ ਦਾ ਭਾਅ ਹੈਗਾ ਜੀ ਅੱਜ ਦਾ 65 ਤੋਂ ਲੈ ਕੇ 70 ਰੁਪਏ ਤੱਕ ਦਾ ਲਸਣ ਦਾ ਭਾਅ ਜੀ, ਠੀਕ ਹੈ ਜੀ। ਇਹ ਵੀ ਬੰਦ ਬੋਰੀ ਦਾ ਭਾਅ ਲਸਣ ਦਾ ਜੀ। ਪੇਠੇ ਦਾ ਭਾਅ ਹੈਗਾ ਜੀ 7 ਤੋਂ ਲੈ ਕੇ 8 ਰੁਪਏ ਤੱਕ ਦਾ ਭਾਅ ਜੀ ਪੇਠੇ ਦਾ ਜੀ ਅੱਜ ਦਾ। ਇਹ ਵੀ ਬੰਦ ਲਿਫਾਫਿਆਂ ਦਾ ਭਾਅ ਹੁੰਦਾ ਜੀ ਪੇਠੇ ਦਾ। ਆਪਾਂ ਫਲਾਂ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਫਲਾਂ ਦਾ ਕੀ ਭਾਅ ਰਿਹਾ ਜੀ। ਆਪਾਂ ਹੋਲਸੇਲ ਦਾ ਰੇਟ ਆਪਾਂ ਉਹਨਾਂ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਰਹਿੰਦਾ ਜੀ ਹੋਲਸੇਲ ਦਾ। ਦੋਸਤੋ, ਆਪਾਂ ਇਸ ਵਕਤ ਖੜੇ ਹਾਂ 4 ਨੰਬਰ ਦੁਕਾਨ ਤੇ ਜੀ, ਲਕਸ਼ਮੀ ਫਰੂਟ ਕੰਪਨੀ, ਠੀਕ ਹੈ ਜੀ। ਆਪਾਂ ਬਾਈ ਹੋਰਾਂ ਕੋਲੇ ਖੜੇ ਹਾਂ ਜੀ। ਆਪਾਂ ਫਰੂਟ ਬਾਰੇ ਗੱਲਬਾਤ ਕਰਦੇ ਹਾਂ ਵੀ ਫਰੂਟ ਦਾ ਕੀ ਭਾਅ ਰਿਹਾ ਜੀ। ਬਾਈ ਹੋਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਕੀ ਭਾਅ ਰਿਹਾ ਜੀ। ਹਾਂਜੀ ਦੋਸਤੋ, 80 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਸਫੈਦੇ ਅੰਬ ਦਾ ਜੀ ਅੱਜ ਦਾ ਭਾਅ ਜੀ। ਇਹ ਬੰਦ ਕਰੇਟਾਂ ਦਾ ਭਾਅ ਹੁੰਦਾ ਜੀ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ। ਹਾਂਜੀ ਵੀਰੇ, ਸੇਬ ਕੀ ਭਾਅ ਚੱਲ ਰਿਹਾ ਜੀ ਆਪਣਾ ਇਹ? ਤੇ ਕਿਹੜਾ ਸੇਬ ਹੈ ਇਹ ਆਪਣਾ?
ਬਾਲਾ ਫਲੈਸ਼।
ਇਹ ਬਾਲਾ ਫਲੈਸ਼ ਦਾ ਭਾਅ ਜੀ ਇਹ ਅੱਜ ਦਾ 2200 ਰੁਪਏ ਦਾ ਭਾਅ ਜੀ ਨੈਟ ਜੀ ਇਹ ਬੰਦ ਡੱਬੇ ਦਾ, ਠੀਕ ਹੈ ਜੀ। ਇਹਦੇ ਵਿੱਚ 10 ਕਿਲੋ ਦਾ ਵਜਨ ਹੁੰਦਾ ਜੀ ਇਹਦੇ ਵਿੱਚ ਡੱਬੇ ਬੰਦ ਦੇ ਵਿੱਚ। ਇਹ ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ ਜੀ, ਠੀਕ ਹੈ ਜੀ। ਸੇਬ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਚੌਸੇ ਅੰਬ ਦਾ ਭਾਅ ਹੈਗਾ ਜੀ 90 ਰੁਪਏ ਦਾ ਭਾਅ ਜੀ ਕਿਲੋ ਦਾ ਜੀ ਇਹ, ਠੀਕ ਹੈ ਜੀ। ਬੰਦ ਡੱਬੇ ਦਾ ਭਾਅ ਜੀ ਇਹ ਵੀ। ਜੇ ਕਿਸੇ ਨੇ ਲੈਣਾ, ਡੱਬਾ ਬੰਦ ਹੀ ਲੈਣਾ ਪੈਣਾ ਜੀ। ਉਹ ਆਲੂ ਬੁਖਾਰੇ ਦਾ ਭਾਅ ਹੈਗਾ ਜੀ 65 ਤੋਂ ਲੈ ਕੇ 70 ਰੁਪਏ ਤੱਕ ਦਾ। ਕੁਆਲਿਟੀ ਦਾ ਭਾਅ ਦਿਖਾਉਣਾ ਜੀ ਆਪਾਂ ਵੀ ਕਿਹੜਾ ਜੀ, ਠੀਕ ਹੈ ਜੀ। ਇਹ ਆਲੂ ਬੁਖਾਰੇ ਦਾ 65 ਰੁਪਏ ਦਾ ਭਾਅ ਜੀ ਇਹ ਕਿਲੋ ਦਾ ਜੀ। ਤੇ ਜੇ ਇਧਰਲੀ ਕੁਆਲਿਟੀ, ਵਧੀਆ ਕੁਆਲਿਟੀ ਦੇਖਣੀ ਆ ਤਾਂ 75 ਤੋਂ ਲੈ ਕੇ 90 ਰੁਪਏ ਤੱਕ ਦਾ ਭਾਅ ਜੀ ਇਹਦਾ, ਠੀਕ ਹੈ ਜੀ। ਇਹ ਆਲੂ ਬੁਖਾਰੇ ਦਾ ਪੂਰਾ ਵਧੀਆ ਕੁਆਲਿਟੀ ਹੈ ਜੀ ਇਹ। ਹਾਂਜੀ ਦੋਸਤੋ, ਮੋਟੇ ਦਾ ਭਾਅ ਹੈਗਾ ਜੀ
90 ਤੋਂ ਲੈ ਕੇ 110।
90 ਤੋਂ ਲੈ ਕੇ 110 ਰੁਪਏ ਤੱਕ ਦਾ ਭਾਅ ਜੀ ਬੰਦ ਗ੍ਰੇਡ ਦਾ ਜੀ ਇਹ। ਇਹ ਅੱਜ ਦਾ ਭਾਅ ਜੀ ਇਹਦਾ ਆਲੂ ਬੁਖਾਰਿਆਂ ਦਾ ਜੀ, ਇਹ ਬੰਦ ਗ੍ਰੇਡ ਦਾ ਭਾਅ ਜੀ ਇਹ ਵੀ। ਹਾਂਜੀ ਵੀਰੇ, ਦਸਹਿਰੀ ਅੰਬ ਦਾ ਕੀ ਭਾਅ ਚੱਲ ਰਿਹਾ ਜੀ ਆਪਣੇ ਦਾ? ਹਾਂਜੀ, 60 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਦਸਹਿਰੀ ਅੰਬ ਦਾ ਜੀ, ਠੀਕ ਹੈ ਜੀ। ਇਹ ਵੀ ਬੰਦ ਗ੍ਰੇਡਾਂ ਦਾ ਭਾਅ ਜੀ ਅੱਜ ਦਾ ਜੀ ਇਹ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਇਹਦਾ। ਤੇ ਕਿੱਥੋਂ ਦਾ ਜੀ ਇਹ? ਮਨੀਆਬਾਦ ਦਾ ਜੀ ਇਹ ਅੰਬ ਆ ਜੀ। ਪੂਰਾ ਵਧੀਆ ਕੁਆਲਿਟੀ ਦਾ ਭਾਅ ਜੀ ਅੱਜ ਦਾ ਜੀ, ਠੀਕ ਹੈ ਜੀ। ਇਹ ਦਸਹਿਰੀ ਅੰਬ ਦਾ ਭਾਅ ਜੀ। ਜੀ ਦੋਸਤੋ, ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ ਨਾਰਾਂ ਦਾ ਅੱਜ ਦਾ ਜੀ 1100 ਰੁਪਏ ਦਾ ਡੱਬੇ ਦਾ ਬੰਦ ਦਾ ਭਾਅ ਜੀ ਇਹ ਨਾਰਾਂ ਦਾ ਜੀ ਅੱਜ ਦਾ, ਠੀਕ ਹੈ ਜੀ। ਇਹ ਅੱਜ ਦਾ ਭਾਅ ਜੀ ਨਾਰਾਂ ਦਾ। ਤੇ ਮਸੰਮੀ ਦਾ ਭਾਅ ਹੈਗਾ ਜੀ 1000 ਰੁਪਏ, 1100 ਰੁਪਏ ਦਾ ਭਾਅ ਮਸੰਮੀ ਦਾ ਜੀ ਇਹ ਠੀਕ ਹੈ ਜੀ। 20 ਕਿਲੋ ਦੀ ਭਰਤੀ ਹੁੰਦੀ ਹੈ ਜੀ, 1100 ਰੁਪਏ ਦਾ ਜੀ ਇਹ ਮੌਸਮੀ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਜੀ ਅੱਜ ਦਾ, ਬੰਦ ਲਿਫਾਫੇ ਦਾ ਭਾਅ ਹੈਗਾ ਜੀ 700 ਰੁਪਏ ਦਾ ਭਾਅ ਜੀ। ਇਹ 10 ਪੀਸ ਹੁੰਦਾ ਜੀ ਨਾਰੀਅਲ ਦੇ। ਠੀਕ ਹੈ ਜੀ, ਇਹ ਅੱਜ ਦਾ ਭਾਅ ਜੀ ਬਰਨਾਲਾ ਮੰਡੀ ਦਾ। ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਠੀਕ ਹੈ ਜੀ, ਇਹ ਕਿਲੋ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਹੁੰਦਾ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਬਰਨਾਲਾ ਮੰਡੀ ਦਾ ਭਾਅ ਜੀ ਇਹ ਵੀ ਅੱਜ ਦਾ। ਤੋ ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਆਲੂ ਪਿਆਜ਼ ਦਾ ਅੱਜ ਦਾ ਕੀ ਭਾਅ ਰਿਹਾ ਜੀ, ਆਪਾਂ ਗੱਲਬਾਤ ਕਰੀਏ ਜੀ। ਹਾਂਜੀ ਦੋਸਤੋ, ਆਲੂ ਦਾ ਭਾਅ ਹੈਗਾ ਜੀ 550 ਰੁਪਏ ਭਾਅ ਜੀ ਡਾਇਮੰਡ ਆਲੂ ਦਾ ਜੀ, ਬੰਦ ਬੋਰੀ ਦਾ ਭਾਅ ਜੀ ਅੱਜ ਦਾ ਜੀ ਇਹ। ਠੀਕ ਹੈ ਜੀ, ਆਪਾਂ ਹੋਰ ਵੀ ਵਧੀਆ ਕੁਆਲਿਟੀ ਦਿਖਾਉਣਾ ਜੀ। ਇਹ ਡਾਇਮੰਡ ਦਾ ਆਲੂ ਦਾ ਭਾਅ ਹੈਗਾ ਜੀ 600 ਰੁਪਏ ਦਾ ਭਾਅ ਜੀ ਆਲੂ ਦਾ। ਠੀਕ ਹੈ ਜੀ, ਤੇ ਇਹ ਵੀ ਡਾਇਮੰਡ ਆਲੂ ਆ ਜੀ, ਪੂਰਾ ਵਧੀਆ ਕੁਆਲਿਟੀ ਦਾ ਆਲੂ ਆ ਜੀ ਇਹ, 600 ਰੁਪਏ ਦਾ ਭਾਅ ਜੀ ਬੰਦ ਗੱਟੇ ਦਾ ਜੀ ਅੱਜ ਦਾ। ਠੀਕ ਹੈ ਜੀ, ਤੇ ਲਾਲ ਆਲੂ ਦਾ ਭਾਅ ਹੈਗਾ ਜੀ 550 ਰੁਪਏ ਭਾਅ ਜੀ ਲਾਲ ਆਲੂ ਦਾ, ਡਾਇਮੰਡ ਆਲੂ ਦਾ, ਪੂਰਾ ਵਧੀਆ ਆਲੂ ਆ ਜੀ ਇਹ। ਠੀਕ ਹੈ ਜੀ, ਇਹ ਵੀ ਅੱਜ ਦਾ ਭਾਅ ਜੀ, ਬੰਦ ਗੱਟੇ ਦਾ ਭਾਅ ਜੀ ਆਲੂ ਦਾ। ਹਾਂਜੀ ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਪਿਆਜ਼ ਦਾ ਕੀ ਭਾਅ ਰਿਹਾ ਜੀ। ਆਪਾਂ ਪਿਆਜ਼ ਬਾਰੇ ਵੀ ਬਾਬੂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਗੱਡੀ ਵਾਲਿਆਂ ਦਾ ਪਿਆਜ਼ ਦਾ ਕੀ ਭਾਅ ਹੈਗਾ ਜੀ ਅੱਜ ਦਾ। ਹਾਂਜੀ ਦੋਸਤੋ, ਅੱਜ ਦਾ ਪਿਆਜ਼ ਦਾ ਭਾਅ ਹੈਗਾ ਜੀ 10 ਤੋਂ ਲੈ ਕੇ 11 ਰੁਪਏ ਤੱਕ ਦਾ ਭਾਅ ਜੀ, ਹਲਕੇ ਪਿਆਜ਼ ਦਾ ਭਾਅ ਜੀ ਅੱਜ ਦਾ ਜੀ। ਠੀਕ ਹੈ ਜੀ, ਇਹ ਤੇ ਜੇ ਵਧੀਆ ਕੁਆਲਿਟੀ ਲੈਣੀ ਹੁੰਦੀ ਆ ਤਾਂ ਵਧੀਆ ਕੁਆਲਿਟੀ ਦਾ ਭਾਅ ਹੈਗਾ ਜੀ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ ਜੀ ਇਹ। ਠੀਕ ਹੈ ਜੀ, ਤੁਹਾਨੂੰ ਆ ਦਿਖਾ ਦਿੰਦਾ ਵੀ ਆਹ ਪਿਆਜ਼ ਪਿਆ ਜੀ, ਇਹ 15 ਤੋਂ ਲੈ ਕੇ 16 ਰੁਪਏ ਤੱਕ ਦਾ ਭਾਅ ਜੀ ਪਿਆਜ਼ ਦਾ। ਠੀਕ ਹੈ ਜੀ, ਤੇ ਇੱਕ ਆਪਾਂ ਨਾਸਕ ਦਾ ਪਿਆਜ਼ ਵੀ ਦਿਖਾ ਦਿੰਦੇ ਹਾਂ ਵੀ ਤੁਹਾਨੂੰ ਨਾਸਕ ਦਾ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ। ਨਾਸਕ ਦਾ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 23 ਤੋਂ ਲੈ ਕੇ 24 ਰੁਪਏ ਤੱਕ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ। ਠੀਕ ਹੈ ਜੀ, ਇਹ ਨਾਸਕ ਦਾ ਪਿਆਜ਼ ਦਾ ਭਾਅ ਸੁੱਕਾ ਹੁੰਦਾ ਜੀ ਪਿਆਜ਼, ਪੂਰਾ ਵਧੀਆ ਕੁਆਲਿਟੀ ਦਾ ਹੁੰਦਾ ਜੀ ਨਾਸਕ ਦਾ ਪਿਆਜ਼ ਜੀ। ਠੀਕ ਹੈ ਜੀ, ਤੇ ਐਮਪੀ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ 21-22 ਰੁਪਏ ਦਾ ਭਾਅ ਜੀ ਪਿਆਜ਼ ਦਾ। ਠੀਕ ਹੈ ਜੀ, ਇਹ ਵੀ ਬੰਦ ਗੱਟਿਆਂ ਦਾ ਭਾਅ ਜੀ, ਸੁੱਕਾ ਪਿਆਜ਼ ਹੈ ਜੀ, ਕੁਆਲਿਟੀ ਪੂਰੀ ਵਧੀਆ ਹੁੰਦੀ ਹੈ ਜੀ। ਠੀਕ ਹੈ ਜੀ।